ਮੈਂ ਘਰ ਨੂੰ ਜਾ ਰਿਹਾ ਸੀਗਾ, ਪਿੱਛੋਂ ਨਾ ਉਹਨੇ ਲੱਤ 'ਤੇ ਫੜ ਲਈ ਆ ਕੇ, ਮੈਨੂੰ ਪਤਾ ਨਹੀਂ ਲੱਗਿਆ ਜੀ। ਕੁੱਤੇ ਨੇ ਫੜ ਲਈ ਜੀ।
चेना।
अच्छा, क्या घटना हुई है?
रात को 1:30 बजे काटा है हाथ, फिर दोबारा आके पैर काटा है।
किसने काटा है?
कुत्ता में।
अच्छा।
झोपड़ी में सुता पाया है।
आप सोए पड़े थे?
हाँ जी।
अकेले थे आप जब सोए पड़े थे?
एकला ही, हमारा कोई नहीं है जी।
अच्छा, अकेले रहते हैं?
हाँ, एकला है।
क्या काम क्या करते हो माता जी?
कागज बिनता है बेटा।
अब हॉस्पिटल जाए आप?
हाँ जी, टीका लगा दिया, दवाई बाहर है मल करके लेके आया, बोलता है बाहर ले लो।
कितनी जगह काटा आपको?
हाँ जी।
कितनी जगह कुत्ते ने काटा है?
यही काटा है, यही हाथ काटा है, दोनों ही हाथ, दोनों ही बाजू काटा है।
अच्छा, फिर बचाव कैसे किया, किसने किया? जब कुत्ते ने आप पे हमला किया, बचाव कैसे किया आपने?
बचाया वो तो एक बंदा आया, क्वार्टर का एक बंदा आया, आके खून निकलता है, खून निकलता है तो बोलता था क्या कर दूंगा, तो हम तो क्या दवाई तो है नहीं मेरे घर में, तो चूना लगा दो, चूना लगा के कपड़ा दे के बांध दिया, तब खून निकलता है।
नहीं, कुत्ते को किसने भगाया फिर?
कुत्ता को भागा दिया, अब चला गया कुत्ता।
अच्छा, काटने के बाद?
हाँ।
ਅਰਸ਼ਦੀਪ ਜੱਸਲ।
ਅੱਛਾ, ਕੀ ਘਟਨਾ ਹੋਈ ਹੈ?
ਮਤਲਬ ਜਦ ਕੱਲ੍ਹ ਨਾ ਕੁੱਤਾ ਸਾਡੇ ਘਰੇ ਆਇਆ ਤਾਂ ਹੈ ਨਾ ਮੈਂ ਉਹਨੂੰ ਬਾਹਰ ਭਜਾਉਣ ਲੱਗੀ ਸੀ, ਤਾਂ ਉਹਨੇ ਜਦ ਮੈਂ ਉਹਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਮੈਨੂੰ ਵੱਢ ਲਿਆ, ਪੈਰ ਫੜ ਲਿਆ ਸੀ ਉਹਨੇ। ਹਾਂਜੀ।
ਅਵਾਰਾ ਕੁੱਤਿਆਂ ਨਾਲ ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ?
ਅਵਾਰਾ ਕੁੱਤਿਆਂ ਨਾਲ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ। ਮਤਲਬ ਮੇਰੀ ਛੋਟੀ ਭੈਣ ਵੀ ਅਗਰ ਬਾਹਰ ਖੇਡਦੀ ਆ ਤਾਂ ਉਹਨਾਂ ਦੇ ਪਿੱਛੇ ਪੈ ਜਾਂਦਾ। ਕਈ ਵਾਰ ਅਸੀਂ ਉਂਝ ਬਾਹਰ ਜਾਂਦੇ ਹਾਂ ਤਾਂ ਪਿੱਛੇ ਆ ਜਾਂਦੇ ਨੇ। ਬਹੁਤ ਔਖਾ ਲੱਗਦਾ ਸਾਰਾ ਕੁਛ।
ਕਿੰਨੇ ਕੁ ਬੰਦਿਆਂ ਨੂੰ ਕੱਟਿਆ ਇਸ ਹੱਥ ਲੱਤ?
ਕੱਲ੍ਹ ਦੇ ਜੇ ਕੱਲ੍ਹ ਦੀ ਉਹ ਗੱਲ ਕਰੀਏ ਤਾਂ 7-8 ਬੰਦਿਆਂ ਨੂੰ ਹੋ ਚੁੱਕਿਆ ਹੈ। ਮਤਲਬ ਮੈਂ ਜਦ ਹੋਸਪਿਟਲ ਪਹੁੰਚੀ ਹਾਂ ਤਾਂ ਮੇਰੇ ਨਾਲ ਹੀ ਇੱਕ ਹੋਰ ਸਾਡੇ ਹੀ ਏਰੀਆ ਦਾ ਆ ਗਏ ਸੀਗੇ ਅਤੇ ਉਸ ਤੋਂ ਬਾਅਦ ਵੀ ਕਈਆਂ ਦੇ ਕੇਸ ਆਏ ਨੇ ਸਾਹਮਣੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਅਵਾਰਾ ਕੁੱਤਿਆਂ ਨੂੰ?
ਮੈਂ ਬਸ ਇਹੀ ਚਾਹੁੰਦੀ ਹਾਂ ਕਿ ਇਹਨਾਂ ਕੁੱਤਿਆਂ ਨੂੰ ਸਾਡੇ ਏਰੀਏ ਵਿੱਚੋਂ ਤਾਂ ਚੱਕ ਲਿੱਤਾ ਜਾਵੇ ਅਤੇ ਜੇ ਹੋਰ ਕਿਤੇ ਵੀ ਇਹੋ ਜਿਹੇ ਹੈਗੇ ਨੇ ਤਾਂ ਉਹਨਾਂ ਨੂੰ ਵੀ ਕਰ ਦਿੱਤਾ ਜਾਵੇ ਖਤਮ।
रोहित सेठ है जी।
क्या घटना हुई आपके साथ?
मेरे साथ घटना, मैं रात को सो रहे ਸੀਗਾ, ਫਿਰ ਪਾਗਲ ਜਿਹਾ ਕੁੱਤਾ ਆਇਆ ਸੀਗਾ, ਉਹ ਵੱਢ ਕੇ ਜਾ ਰਹੇ ਸਾਰਿਆਂ ਨੂੰ, ਬੰਦੇ ਨੂੰ, ਚਾਰ ਚਾਰ ਪੰਜ ਛੇ ਬੰਦੇ ਨੂੰ ਵੱਢਿਆ ਝੁੱਗੀ 'ਚ ਸਾਰੇ।
ਕਿੱਥੋਂ ਕਿੱਥੋਂ ਕੱਟਿਆ?
ਵੱਢਿਆ ਤਾਂ ਮੇਰੇ ਪੇਟ 'ਚ ਵੀ ਹੈ, ਪੈਰ 'ਚ ਵੀ ਹੈ। ਬਾਕੀ ਦੋ ਜਨਾਨੀ ਸੀਗਾ, ਇੱਕ ਜਨਾਨੀ ਸੀਗਾ, ਹੱਥ ਪੈਰ 'ਚ ਦੋਨੋਂ ਦੇ ਵੱਢੇ ਹੋਏ ਸੀ। ਨਾਲ ਇੱਕ ਸਾਡਾ ਉਮਰ ਦਾ ਇੱਕ ਮੁੰਡਾ ਹੈਗਾ, ਉਹਨੂੰ ਵੀ ਵੱਢੇ ਹੋਇਆ।
ਕਿੰਨੇ ਕੁ ਲੋਕਾਂ ਨੂੰ ਕੱਟਿਆ?
ਲੋਕਾਂ ਨੂੰ ਇੱਥੇ ਤਾਂ ਚਾਰ ਵੱਢੇ ਨੇ, ਇੱਕ ਜਨਾਨੀ ਨੂੰ, ਬਾਕੀ ਤਿੰਨ ਬੰਦੇ ਨੇ।
ਹਸਪੀਟਲ ਜਾ ਕੇ ਟ੍ਰੀਟਮੈਂਟ ਕਰਾਇਆ ਤੁਸੀਂ?
ਹਾਂ, ਆਪਾਂ ਟੀਕਾ ਲਾ ਕੇ ਆਏ ਨੇ। ਤੋਂ ਘਟਨਾ ਸਵੇਰੇ 5 ਵਜੇ ਦੀ ਹੈ, ਅੱਜ ਸਵੇਰੇ 5 ਵਜੇ ਦੀ।
ये सर गली गली में कुत्ता, आवारा कुत्ता घूमता फिरता है। वो कम से कम 10-12 ਬੰਦੇ ਨੂੰ ਵੱਢ ਲਿਆ ਉਹਨੇ।
ਹਾਂ, ਫਿਰ ਮੈਨੂੰ ਵੱਢਣ ਆਏ ਸੀ, ਮੈਂ ਮਾਰ ਕੇ ਫਿਰ ਭਜਾਤਾ ਉਹਨੂੰ, ਫਿਰ ਚਲੇ ਗਿਆ ਕਿੱਥੇ।
ਕਿੰਨੇ ਕੁ ਜਣਿਆਂ ਨੂੰ ਕੱਟਿਆ ਹੁਣ ਤੱਕ?
ਇਹ 8-9 ਬੰਦੇ ਨੂੰ ਕੱਟਿਆ ਹੋਇਆ।
ਪਹਿਲਾਂ ਵੀ ਕਿਸੇ ਨੂੰ ਕੱਟਿਆ?
ਹਾਂ, ਪਹਿਲੇ ਵੀ ਗਲੀ ਦੇ ਵਿੱਚ ਇੱਕ ਬੰਦੇ ਨੂੰ ਕੱਟ ਲਿਆ ਸੀ ਉਹਨੇ।
ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ ਇਹਨਾਂ ਅਵਾਰਾ ਕੁੱਤਿਆਂ ਨਾਲ?
ਇਹ ਚਿੱਟੇ ਰੰਗ ਦਾ ਕੁੱਤਾ ਸੀ। ਹਾਂ, ਗਲੀ ਦੇ ਵਿੱਚ ਕੋਈ ਰਹਿੰਦਾ ਹੁੰਦਾ, ਉਹ ਬੈਠਾ ਰਹਿੰਦਾ ਉਹ। ਫਿਰ ਉਹ ਹਾਂ ਦੇਖ ਕੇ ਗਲੀ ਦੇ ਵਿੱਚ ਫੜ ਲਿਆ ਉਹ ਮੁੰਡੇ ਕੋ, ਕਿ ਮੁੰਡੇ ਨੂੰ ਵੀ ਵੱਢ ਲਿਆ। ਹਾਂ, ਸਾਡੇ ਮੁਹੱਲੇ ਦੇ ਅੰਦਰ 4-5 ਬੰਦੇ ਨੂੰ ਵੱਢਿਆ, ਬਾਕੀ ਉੱਧਰ ਵੀ ਬਹੁਤ ਬੰਦਿਆਂ ਨੂੰ ਵੱਢਿਆ। ਹਾਂ, ਘੱਟ ਤੋਂ ਘੱਟ 10-12 ਬੰਦੇ ਨੂੰ ਵੱਢਿਆ ਉਹਨੇ। ਹਾਂ, ਫਿਰ ਇਹ ਚਲੇ ਗਿਆ ਵੱਢ, ਪਤਾ ਨਹੀਂ ਕਿੱਥੇ ਚਲੇ ਗਿਆ ਇਹ। ਤਾਂ ਤੁਹਾਡੇ ਮੈਂ ਬੇਨਤੀ ਕਰ ਰਿਹਾ ਹਾਂ ਤੁਹਾਡੀ, ਤੁਸੀਂ ਆਪਣੇ ਬੱਚੇ ਨੂੰ ਸੰਭਾਲ ਕੇ ਰੱਖਿਓ ਵੀ ਗਲੀ ਦੇ ਵਿੱਚ ਨਿਆਣਿਆਂ ਨੂੰ ਨਾ ਘੁੰਮਣ ਨਾ ਦਿਓ।
ਮੋਹਿਤ।
ਮੋਹਿਤ, ਕੀ ਘਟਨਾ ਵਾਪਰੀ ਹੈ?
ਇਹ ਹੁਣ ਤਾਂ ਠੀਕ ਹੈ ਜੀ, ਲੱਗ ਰਿਹਾ ਵਾ। ਅਤੇ ਹੁਣ ਤਾਂ ਠੀਕ ਆ ਜੀ, ਕੱਲ੍ਹ ਤਾਂ ਟੀਕੇ ਲਵਾ ਲਏ ਸੀਗੇ ਜੀ। ਹੁਣ ਤਾਂ ਮੈਂ ਘਰ ਨੂੰ ਜਾ ਰਿਹਾ ਸੀਗਾ, ਪਿੱਛੋਂ ਨਾ ਉਹਨੇ ਲੱਤ 'ਤੇ ਫੜ ਲਈ ਆ ਕੇ, ਮੈਨੂੰ ਪਤਾ ਨਹੀਂ ਲੱਗਿਆ ਜੀ।
ਕੀ ਹੋਇਆ ਕੀ ਸੀਗਾ?
ਕਿਹਨੇ ਫੜ ਲਿਆ?
ਕੁੱਤੇ ਨੇ ਫੜ ਲਈ ਜੀ।
ਕਿੰਨੇ ਕੁ ਲੋਕਾਂ ਨੂੰ ਕੱਟਿਆ ਉਹਨੇ?
ਪਤਾ ਨਹੀਂ ਜੀ, ਹੁਣ ਤਾਂ ਇੱਕ ਉੱਧਰ ਕੁੜੀ ਨੂੰ ਕੱਟ ਲਿਆ, ਇੱਕ ਮੈਨੂੰ ਕੱਟ ਲਿਆ, ਬਾਕੀ ਜਣਿਆਂ ਨੂੰ ਹੋਰ ਕੱਟਿਆ ਉਹਨੇ। ਅਤੇ ਕਾਫੀ ਜਣਿਆਂ ਨੇ ਕੱਟ ਲਿਆ ਉਹਨੇ। ਅਤੇ ਮੈਂ ਜਾ ਰਿਹਾ ਸੀਗਾ, ਮੈਨੂੰ ਪਿੱਛੋਂ ਪਤਾ ਨਹੀਂ ਲੱਗਿਆ ਹੈਗਾ, ਉਹਨੇ ਜਾ ਕੇ ਮੇਰੀ ਲੱਤ ਫੜ ਲਈ।
ਕਿੰਨੇ ਕੁ ਅਵਾਰਾ ਕੁੱਤੇ ਜਿਹੜੇ ਹੈਗੇ ਨੇ ਇੱਥੇ ਘੁੰਮ ਰਹੇ ਨੇ?
ਹੈਗੇ ਨੇ ਕਾਫੀ ਸਾਰੇ ਕੁੱਤੇ ਨੇ ਉਰੇ ਜੀ, ਤਿੰਨ ਚਾਰ ਜਣੇ ਕੁੱਤੇ ਨੇ, ਉਹਨਾਂ ਨੇ ਕੱਟਿਆ, ਇੱਕ ਨੇ ਕੱਟਿਆ ਮੈਨੂੰ ਤਾਂ ਜੀ। ਇੱਕ ਆ ਕੇ ਪਿੱਛੋਂ ਮੈਂ ਤਾਂ ਜਾ ਰਿਹਾ, ਮੈਨੂੰ ਪਤਾ ਨਹੀਂ ਲੱਗਣ ਦਿੱਤਾ, ਉਹਨੇ ਕਦ ਫੜ ਲਈ ਮੇਰੀ ਲੱਤ, ਮੇਰੀ ਫੜ ਲਈ, ਮੈਂ ਗਿਰ ਗਿਆ, ਫਿਰ ਛੱਡੀ ਉਹਨੇ, ਭੱਜ ਲਿਆ। ਫਿਰ ਮੇਰੇ ਖੂਨ ਨਿਕਲਿਆ, ਮੈਂ ਉਦੋਂ ਟੀਕਾ ਲਵਾਉਣ ਗਿਆ, ਫਿਰ ਉਹ ਕਹਿੰਦੇ ਸਿਵਲ ਜਾਓ, ਸਿਵਲ ਗਏ, ਉਹਨਾਂ ਨੇ ਟੀਕੇ ਲਾਏ।
ਹਾਂਜੀ।
10-12 ਜਣਿਆਂ ਨੂੰ ਵੱਢਿਆ ਕੁੱਤੇ ਨੇ ਉਹ ਵਾਲੇ ਨੇ।
ਅੱਛਾ, ਇੱਕੋ ਕੁੱਤੇ ਨੇ ਕਿੰਨੇ ਕੁ ਲੋਕਾਂ ਨੂੰ ਕੱਟਿਆ?
ਹਾਂਜੀ, 10-12 ਜਣਿਆਂ ਨੂੰ ਜੀ। ਹੋਰ ਬਾਕੀ ਪਤਾ ਵੀ ਨੀਗਾ।
जी अब्दुल रहीम।
क्या घटना हुई है?
जो सुत्ता पड़ा था रात को, कुत्ते ने आके काट लिया।
अच्छा,
10-12 बंदे को।
एक ही इलाके में सबको कटा है?
जी।
अच्छा, कितनी की समस्या हो रही है यहाँ पर?
जी बहुत दिक्कत है, बच्चे को भी डर है। इलाज कहाँ से कराए, गरीब बंदा है, इस सरकार को करना चाहिए।
इंजेक्शन वगैरह लगवा ले आपने?
जी सिविल में लगाया है।
अच्छा, तो क्या काम क्या करते हो?
जी सफाई का काम है।
अब क्या मांग क्या करते हो सरकार से?
जी मांग यही है कि हम गरीब बंदा है, कहाँ से अपना इलाज करें। और परेशानी है जो कुत्ते के लिए उनको थोड़ा वो करे,
जो कुत्ते घूम रहे हैं उनसे।
जो घूम रहे हैं
उनको ਬੰਦ ਕਰਿਓ।
बंद करे उसको।
ਘਟਨਾ ਕੱਲ੍ਹ ਸ਼ਾਮ ਨੂੰ 6-7 ਵਜੇ ਮੈਨੂੰ ਮਹੱਲਾ ਨਿਵਾਸੀਆਂ ਦਾ ਫੋਨ ਆਇਆ। ਇੱਕ ਕੁੱਤਾ ਸੀ ਜੋ ਕਾਫੀ ਬੰਦਿਆਂ ਨੂੰ ਲਗਾਤਾਰ ਵੱਢਣ 'ਤੇ ਲੱਗਿਆ ਹੋਇਆ ਸੀ। ਜਿਹੜਾ ਵੀ ਬੰਦਾ ਰਸਤੇ 'ਚ ਰਾਹਗੀਰ ਨਿਕਲਦਾ ਸੀ, ਉਹਨਾਂ ਨੂੰ ਵੱਢ ਲੈਂਦਾ ਸੀਗਾ, ਕਿਸੇ ਦੀ ਲੱਤ 'ਤੇ, ਕਿਸੇ ਦੀ ਬਾਂਹ 'ਤੇ। ਅਤੇ ਦੋ ਤਿੰਨ ਪੇਸ਼ੈਂਟ ਤਾਂ ਇੰਨੇ ਕੁ ਸੀਰੀਅਸ ਨੇ ਜਿਹੜੇ ਅੱਜ ਹਸਪੀਟਲ ਦੇ ਵਿੱਚ ਐਡਮਿਟ ਨੇ ਔਰ ਉਹਨਾਂ ਦੀ ਜਿਹੜੀ ਹਾਲਤ ਆ ਬੜੀ ਨਾਜ਼ੁਕ ਹੈ। ਅਤੇ ਤਕਰੀਬਨ ਜਿਹੜਾ ਮੈਨੂੰ ਮਹੱਲਾ ਨਿਵਾਸੀਆਂ ਦਾ ਪਤਾ ਲੱਗਾ, ਸਵੇਰ ਤੱਕ ਉਸ ਕੁੱਤੇ ਨੇ ਇੰਨਾ ਹਮਲਾ ਕੀਤਾ ਕਿ ਰਾਤ ਬਾਰਿਸ਼ ਹੁੰਦੀ ਰਹੀ, ਸਵੇਰ ਤੱਕ ਉਸ ਕੁੱਤੇ ਨੇ ਇੰਨਾ ਕੁ ਹਾਹਾਕਾਰ ਮਚਾਇਆ, 10 ਤੋਂ 12 ਮੈਂਬਰ ਨੇ ਜਿਹੜੇ ਮੇਰੇ ਵਾਰਡ ਦੇ ਵਿੱਚੋਂ ਜਿਹੜੇ ਲੋਕ ਨੇ ਉਹ ਵੱਢੇ ਗਏ ਨੇ, ਕਿਸੇ ਦੀ ਲੱਤ, ਕਿਸੇ ਦੀ ਬਾਂਹ, ਬੜਾ ਜ਼ਬਰਦਸਤ ਇਸ ਕੁੱਤਿਆਂ ਦੇ ਹਮਲਾ ਕੀਤਾ ਹੋਇਆ। ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਕੁੱਤਿਆਂ ਨੂੰ, ਜਿੱਦਾਂ ਕਿ ਸੁਪਰੀਮ ਕੋਰਟ ਦੇ ਆਰਡਰ ਆ ਚੁੱਕੇ ਨੇ, ਉਹਨਾਂ 'ਤੇ ਸਾਡੇ ਨਗਰ ਕੌਂਸਲ ਵੱਲੋਂ ਵੀ ਔਰ ਹੋਰ ਪ੍ਰਸ਼ਾਸਨ ਵੱਲੋਂ ਵੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਮੈਂ ਤਾਂ ਪੂਰਜੋਰ ਅਪੀਲ ਕਰਦਾ ਕਿ ਇਹਨਾਂ ਕੁੱਤਿਆਂ ਨੂੰ ਬੇਸ਼ੱਕ ਸਾਡੇ ਸਮਾਜ ਸੇਵੀ ਨੇ ਜਿਹੜੇ ਉਹ ਚਾਹੁੰਦੇ ਨੇ ਕਿ ਇਹਨਾਂ ਕੁੱਤਿਆਂ ਤੋਂ ਨਿਜਾਤ ਦਵਾਈ ਜਾਵੇ, ਕਿਉਂਕਿ ਛੋਟੇ ਛੋਟੇ ਬੱਚੇ ਗਲੀਆਂ 'ਚ ਖੇਡਣ ਤੋਂ ਮਜਬੂਰ ਹੋਏ ਪਏ ਨੇ, ਉਹ ਬਾਹਰ ਨਿਕਲਣ ਤੋਂ ਬੜੇ ਡਰਦੇ ਨੇ। ਇੱਕ ਭੈ ਅਤੇ ਦਹਿਸ਼ਤ ਦਾ ਮਾਹੌਲ ਸਾਡੇ ਵਾਰਡ ਦੇ ਵਿੱਚ, ਵਾਰਡ ਨੰਬਰ 18 ਆਨੰਦ ਨਗਰ khanna ਦੇ ਵਿੱਚ ਬਣਿਆ ਹੋਇਆ।
ਜਿੱਦਾਂ ਸੁਪਰੀਮ ਕੋਰਟ ਦੀ ਤੁਸੀਂ ਗੱਲ ਕੀਤੀ ਹੈ, ਸੁਪਰੀਮ ਕੋਰਟ ਵੱਲੋਂ ਆਰਡਰ ਵੀ ਹੈਗੇ ਨੇ, ਜਿਵੇਂ ਹੁਣ ਘਟਨਾ ਵਾਪਰ ਰਹੀਆਂ, ਫਿਰ ਇਸ ਘਟਨਾ ਦਾ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਤੁਸੀਂ?
ਪ੍ਰਸ਼ਾਸਨ ਨਿਰਾਦਰ ਜ਼ਿੰਮੇਵਾਰ ਹੈ, ਨਗਰ ਕੌਂਸਲ ਦੇ ਉੱਚ ਅਧਿਕਾਰੀ ਨੇ ਜ਼ਿੰਮੇਵਾਰ ਨੇ ਜਿਹੜੇ ਇਸ ਕੰਮ ਨੂੰ ਡਿਲੇ ਕਰੀ ਜਾਂਦੇ ਨੇ ਬਾਰ-ਬਾਰ। ਮੈਂ ਤਾਂ ਪ੍ਰਸ਼ਾਸਨ ਨੂੰ ਪ੍ਰੋਪਰ ਜ਼ਿੰਮੇਵਾਰ ਕਰੂੰਗਾ, ਮਾਨਯੋਗ SDM ਸਾਹਿਬ ਨੂੰ ਵੀ ਕਹੂੰਗਾ ਔਰ khanna ਦੇ ਮੰਤਰੀ ਧਰਮਪ੍ਰੀਤ ਸੋਹਣ ਜੀ ਨੂੰ ਵੀ ਕਹੂੰਗਾ ਕਿ ਉਹ ਵੀ ਅਪੀਲ ਕਰਨ ਕਿ ਐਸੇ ਅਧਿਕਾਰੀਆਂ ਦੀ ਨਕੇਲ ਕਸਣ ਤਾਂ ਜੋ ਕਿ ਇਸ ਕੰਮ ਨੂੰ ਪਹਿਲਾਂ ਨੇਪਰੇ ਕੀਤਾ ਜਾਵੇ, ਕੁੱਤਿਆਂ ਨੂੰ ਨੱਥ ਪਾਈ ਜਾਵੇ ਔਰ ਜਿੱਥੇ ਵੀ ਇਹਨਾਂ ਨੂੰ ਸ਼ੈਲਟਰ ਦੇ ਕੇ ਰੱਖਣਾ ਉੱਥੇ ਰੱਖਿਆ ਜਾਵੇ, ਤਾਂ ਜੋ ਕਿ ਗਰੀਬ ਬੱਚੇ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਗਲੀਆਂ 'ਚ ਖੇਡਦੇ ਨੇ ਔਰ ਪਰਿਵਾਰਕ ਮੈਂਬਰ ਲੋਕ ਸ਼ਾਮ ਨੂੰ ਦੇਰ ਸਵੇਰ ਆਉਂਦੇ ਨੇ ਆਪਣੇ ਘਰਾਂ 'ਚ ਦਿਹਾੜੀਆਂ ਲਾ ਕੇ, ਉਹਨਾਂ ਨੂੰ ਕਿਸੇ ਤਰ੍ਹਾਂ ਦੇ ਨਾਲ ਨੁਕਸਾਨ ਨਾ ਹੋਵੇ।
ਜਿੱਦਾਂ ਤੁਹਾਡੀ ਕਾਉਂਸਲਿੰਗ ਮੀਟਿੰਗ ਵੀ ਹੁੰਦੀ ਹੈ, ਕੀ ਤੁਹਾਡੇ ਕੌਂਸਲਰਾਂ ਵੱਲੋਂ ਕੋਈ ਇੱਦਾਂ ਦੇ ਕੀ ਕਹਿੰਦੇ ਆਪਣੇ ਮਤੇ ਪਾ ਕੇ ਜਾਂ ਕੋਈ ਆਪਣੀ ਲੈਟਰ ਹੈਡ 'ਤੇ ਕੋਈ ਈਓ ਸਾਹਿਬ ਨੂੰ ਜਾਂ ਪ੍ਰਧਾਨ ਸਾਹਿਬ ਨੂੰ ਕੋਈ ਲੈਟਰ ਦਿੱਤੀ ਗਈ ਹੈ ਜਿਹਦੇ ਵੱਲੋਂ ਜਾਣੀ ਕਿ ਜਲਦੀ ਤੋਂ ਜਲਦੀ ਤੋਂ ਨਿਜਾਤ ਦਵਾਈ ਜਾਵੇ?
ਬਿਲਕੁਲ ਬਿਲਕੁਲ, ਅਸੀਂ ਪਹਿਲਾਂ ਵੀ ਲਿਖਤੀ ਤੌਰ 'ਤੇ ਵੀ ਦੇ ਚੁੱਕੇ ਹਾਂ ਔਰ ਹਾਊਸ ਦੇ ਵਿੱਚ ਮੁੱਦੇ ਵੀ ਇਹ ਕਈ ਵਾਰ ਚੁੱਕੇ ਜਾ ਚੁੱਕੇ ਨੇ, ਲੇਕਿਨ ਕਈ ਵਾਰ ਜਿਹੜੇ ਡੌਗ ਲਵਰਸ ਨੇ ਉਹਨਾਂ ਦੇ ਵਿੱਚ ਪੈਣ ਕਰਕੇ ਇਹ ਰੁਕਾਵਟਾਂ ਆਈਆਂ ਨੇ। ਲੇਕਿਨ ਅਸੀਂ ਫਿਰ ਵੀ ਪ੍ਰਸ਼ਾਸਨ ਨੂੰ ਕਹਿੰਦੇ, ਹੁਣ ਸੁਪਰੀਮ ਕੋਰਟ ਦੇ ਆਰਡਰ ਨੇ ਉਹਨਾਂ ਦੇ ਹੱਥ ਵਿੱਚ, ਪ੍ਰਸ਼ਾਸਨ ਨੂੰ ਪਹਿਲ ਦੇ ਆਧਾਰ 'ਤੇ ਕੰਮ ਕਰਨਾ ਚਾਹੀਦਾ ਤਾਂ ਜੋ ਕਿ ਇਹ ਦੁੱਖ ਦੀਆਂ ਘਟਨਾ ਦੁਬਾਰਾ ਨਾ ਹੋਣ। ਪਹਿਲਾਂ ਵੀ ਇੱਕ ਅੱਜ ਤੋਂ ਤਕਰੀਬਨ 2-3 ਮਹੀਨੇ ਪਹਿਲਾਂ ਇੱਕ ਹਾਦਸਾ ਹੋਇਆ ਸੀ, ਇੱਕ ਬਜ਼ੁਰਗ ਮਾਤਾ ਜਿਹਨਾਂ ਦੀ ਸ਼ਾਇਦ ਡੈਥ ਹੋ ਗਈ ਸੀ ਔਰ ਉਹ ਮਾਤਾ ਨੂੰ ਇੰਨਾ ਬੁਰੀ ਤਰ੍ਹਾਂ ਕੱਟਿਆ ਸੀ, ਦੇਖਣ ਲਾਇਕ ਨਹੀਂ ਸੀ ਉਹਨਾਂ ਦਾ ਫੇਸ। ਸ਼ਾਇਦ ਮੀਡੀਆ ਨੇ ਟੋਟਲ ਚਲਾਈ ਵੀ ਆ, ਆਪ ਜੀ ਦੇ ਮਾਧਿਅਮ ਰਾਹੀਂ ਵੀ ਚੱਲੀ ਆ, ਉਹ ਬੜੀ ਦਰਦਨਾਕ ਸੀ।
ਗੁਰਬਖਸ਼ੀ ਸਿੰਘ। ਸਰ, ਇਸ ਤਰ੍ਹਾਂ ਮੈਂ ਤਾਂ ਹੁਣੇ ਜੁਆਇਨ ਕੀਤਾ ਹਲੇ 2-3 ਦਿਨ ਪਹਿਲੇ ਹੀ। ਬਾਕੀ ਹਾਊਸ 'ਚ ਚੈੱਕ ਕਰ ਲੈਣੇ ਮਤੇ ਮੁਤੇ ਪੈ ਚੁੱਕੇ ਕਿ ਨਹੀਂ ਇਹਨਾਂ ਦੇ ABC programme ਦੇ, ਜਿਹੜੇ ਸਟਰਲਾਈਜੇਸ਼ਨ ਆਫ dogs ਦੇ, ਤੇ ਉਸ ਸੰਬੰਧੀ ਜੋ ਵੀ ਦਿਸ਼ਾ ਨਿਰਦੇਸ਼ ਹੈਗੇ ਸਰਕਾਰ ਦੇ, ਉਹਨਾਂ ਨੂੰ ਜਲਦ ਤੋਂ ਜਲਦ ਲਾਗੂ ਕਰਾਂਗੇ ਆਪਾਂ।